ਸੂਬੇ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਲਈ ਪੰਜਾਬ ਪੁਲਿਸ ਵੱਲੋਂ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਦੇ ਚੱਲਦੇ ਅੱਜ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਸੀਲ ਤਹਿਤ ਪਠਾਨਕੋਟ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ 8 ਨਾਕੇ ਲਗਾਏ ਗਏ। ਬਾਹਰੀ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਗਈ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਠਾਨਕੋਟ ਪੁਲਿਸ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ 8 ਨਾਕੇ ਲਗਾਏ ਗਏ ਨੇ ਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਨਸ਼ੇ ਦਾ ਸੁਦਾਗਰ ਨਸ਼ੇ ਨੂੰ ਨਾ ਲਿਆ ਸਕੇ ਤੇ ਇਸ ਦੇ ਨਾਲ ਹੀ ਕੋਈ ਸ਼ਰਾਰਤੀ ਅਨਸਰ ਕਿਸੇ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਮੌਕੇ 'ਚ ਜ਼ਿਲ੍ਹੇ 'ਚ ਕਈ ਥਾਵਾਂ ਤੇ ਬੰਦ ਪਏ ਪੁਲਿਸ ਦੇ ਕੈਮਰੇ ਬਾਰੇ ਵੀ ਜਾਣੇ ਬਾਰੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਕੈਮਰੇ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਜੋ ਕੈਮਰੇ ਖਰਾਬ ਹਨ, ਉਹਨਾਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇਗਾ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ 'ਚ ਚੱਲਦਾ। ਇਹ ਜਿਹੜਾ ਆਪਰੇਸ਼ਨ ਹੈ, ਬੇਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਨਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਕਿ ਵੀ ਜਿੰਨੇ ਵੀ ਵਹੀਕਲਸ ਆਉਂਦੇ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ, ਉਹਨਾਂ ਨੂੰ ਆਪਾਂ ਚੈੱਕ ਕਰੀਦਾ। ਇਹ ਜਿਹੜਾ ਹੁਣ ਆਪਰੇਸ਼ਨ, ਆਪਰੇਸ਼ਨ ਸੀਲ 10 ਹੈ, ਇਹ ਪਠਾਨਕੋਟ 'ਚ ਮੈਂ ਚੱਕੀ ਪੁਲ ਨਾਕੇ ਤੇ ਖੜਾ। ਇਸ ਤਰੀਕੇ ਨਾਲ ਹੀ ਪੂਰੇ ਪਠਾਨਕੋਟ 'ਚ 8 ਨਾਕੇ ਲਗਾਏ ਗਏ ਆ, 3 ਸਿਟੀ ਸਬ ਡਿਵੀਜ਼ਨ 'ਚ, 3 ਜਿਹੜੇ ਲਗਾਏ ਗਏ ਰੂਰਲ ਸਬ ਡਿਵੀਜ਼ਨ 'ਚ, 2 ਧਾਰ ਸਬ ਡਿਵੀਜ਼ਨ 'ਚ, ਟੋਟਲ 8 ਜਿਹੜੇ ਆਪਣੇ inter state oblique inter district ਨਾਕੇ ਆ, ਉਹਨਾਂ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਗੇ ਵੀ ਤੁਹਾਨੂੰ ਬਰੀਫ ਕੀਤਾ, ਮੇਨ ਉਦੇਸ਼ ਇਹੀ ਹੈ ਕਿ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ, ਉਹਨੂੰ ਆਪਾਂ ਚੈੱਕ ਕਰਨੇ ਆ ਤੇ ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀਦੀ।
ਕਿੰਨੀ ਫੋਰਸ ਸਰ ਇਹਦੇ ਵਿੱਚ ਤੈਨਾਤ ਆ ਜੀ?
ਜੀ, ਰਿਕਵਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ 1 ਵਜੇ ਤੱਕ ਚੱਲਣਾ, ਉਹਦੇ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ ਉਹ ਤੁਹਾਡੇ ਨਾਲ ਸ਼ੇਅਰ ਕਰਤੀ ਜਾਊਗੀ।
ਟੋਟਲ ਸਰ ਕਿੰਨੇ ਮੁਲਾਜ਼ਮ ਜਿਹੜੇ ਤੈਨਾਤ ਆ?
ਜੀ, ਇੱਕ ਨਾਕੇ ਤੇ ਘੱਟੋ ਘੱਟ ਆਪਾਂ 8-8 ਮੁਲਾਜ਼ਮ ਰੱਖੇ ਆ ਜੀ ਤੇ ਇਦਾਂ ਹੀ ਪੂਰੇ ਜ਼ਿਲ੍ਹੇ 'ਚ ਜਿਹੜਾ ਇਹ ਚੱਲ ਰਿਹਾ ਜੀ।
ਐਡਜੋਇਨਿੰਗ ਸਟੇਟ ਦੇ ਵਿੱਚ ਸਰ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਰਚ ਵੀ ਚੱਲ ਰਹੀ ਹੈਗੀ ਹੈ, ਇਸ ਨੂੰ ਲੈ ਕੇ ਕੀ ਕੀਤਾ ਹੈਗਾ?
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲਾਸਟ ਨਾਈਟ, ਲਾਸਟ ਡੇ ਮਤਲਬ ਜਿਹੜਾ ਇੱਕ ਐਨਕਾਊਂਟਰ ਕੰਟੈਕਟ ਐਸਟੈਬਲਿਸ਼ ਹੋਇਆ ਸੀ ਮਿਲੀਟੈਂਟਸ ਨਾਲ J&K police ਦਾ ਕਠੂਆ ਡਿਸਟ੍ਰਿਕਟ 'ਚ, ਜਿਹੜਾ ਉਹ ਐਨਕਾਊਂਟਰ ਸੀ ਉਹ ਚੱਲ ਰਿਹਾ ਸੀ ਤੇ ਉਹਦੇ ਬਾਅਦ ਆਪਾਂ ਕੱਲ ਨਾਈਟ 'ਚ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨਸ ਦੇ ਕੇ ਨਾਈਟ 'ਚ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ। ਇਹਦੇ ਵਿੱਚ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ ਆ ਜਿਹੜੇ J&K ਨੂੰ ਕਠੂਆ ਡਿਸਟ੍ਰਿਕਟ ਟੱਚ ਕਰਦਾ, ਉਹ ਵਾਲੇ ਜਿਹੜੇ ਏਰੀਆਜ਼ ਆ, ਖਾਸ ਕਰ ਬਮਿਆਲ ਦਾ ਏਰੀਆ, ਨਰੋਟ ਜੈਮਲ ਸਿੰਘ ਦਾ ਏਰੀਆ, ਤਾਰਾਗੜ੍ਹ ਦਾ ਏਰੀਆ, ਇੱਧਰੋਂ ਮਾਧੋਪੁਰ ਦਾ ਏਰੀਆ, ਉੱਪਰੋਂ ਧਾਰ ਦਾ ਏਰੀਆ, ਇਹ ਸਾਰਾ ਏਰੀਆ ਜਿਹੜਾ ਆਪਾਂ ਪੂਰਾ ਸੀਲ ਕੀਤਾ ਸੀ। ਇਹਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ, ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ ਟੀਮਸ, ਸਪੈਸ਼ਲ QRTs, ERB vehicle, ਸਾਰੇ SHOs, GO ਸਾਹਿਬਾਨ ਜਿਹੜੇ ਉਹ ਬਾਹਰ ਆਊਟ ਸੀ। ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਹਾਂ।
ਤੇ ਉਸ ਐਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ 'ਚ ਅਲਰਟ ਜਿਹੜਾ ਐਸਟੈਬਲਿਸ਼ ਆਪਣਾ ਅਲਰਟ ਕਰਕੇ ਰੱਖਿਆ ਹੋਇਆ ਹੈ। ਐਸਐਸਪੀ ਸਾਹਿਬ ਨੇ ਸਾਨੂੰ ਇੱਥੇ ਬੜੀ ਸਖਤ ਡਾਇਰੈਕਸ਼ਨਸ ਦਿੱਤੀਆਂ ਕਿ ਵੀ ਆਪਾਂ ਕੱਲੀ ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਹੈ ਉਹ ਚੈਕਿੰਗ ਕਰਨੀ ਹੈ ਤੇ ਹਰ ਇੱਕ ਨਾਕੇ ਤੇ ਜਿਹੜੀ ਹੈ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ।
ਪੰਜਾਬ ਦੇ ਤਾਂ ਜ਼ਿਲ੍ਹਿਆਂ 'ਚ ਸਰ ਨਸ਼ਾ ਤਸਕਰ ਜਾਂ ਨਸ਼ੇ ਦੇ ਵਪਾਰੀਆਂ ਦੀ ਜਿੱਦਾਂ ਪ੍ਰਾਪਰਟੀ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਪਠਾਨਕੋਟ ਜ਼ਿਲ੍ਹੇ 'ਚ ਵੀ ਕੋਈ ਇੱਦਾਂ ਦੀ ਪ੍ਰਾਪਰਟੀ ਸੀ ਜਾਂ ਡਿਮੋਲਿਸ਼ ਦੇ ਕੋਈ ਆਰਡਰ ਹੈ ਜੀ?
ਜੀ, ਜਿਹੜਾ ਡੈਮੋਲੀਸ਼ਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਨਾਲ ਕੰਸਰਨਡ ਹੈ ਜੀ, ਤੇ ਬਾਕੀ ਜਿਹੜੀ ਸਾਡੇ ਵੱਲੋਂ ਰੈਕਮੈਂਡੇਸ਼ਨ ਜਾਂਦੀਆਂ ਜਾਂ ਸਾਡੇ ਵੱਲੋਂ ਡਿਸਕਸ਼ਨ ਪੁਆਇੰਟਸ ਉਹਨਾਂ ਨਾਲ ਹੋਏ ਆ ਐਸਐਸਪੀ ਸਾਹਿਬ ਦੇ ਥਰੂ, ਬਾਕੀ ਇਹਦੇ ਉੱਪਰ ਜਿਹੜਾ ਡਿਸੀਜਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਲੈਣ।
ਸਰ, ਕਈ ਜਗ੍ਹਾ ਤੇ ਅਜੇ ਵੀ ਸੀਸੀਟੀਵੀ ਪ੍ਰੋਪਰ ਫੰਕਸ਼ਨ ਨਹੀਂ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਜੀ?
ਜੀ, ਤੁਹਾਡਾ ਪੁਆਇੰਟ ਬਿਲਕੁਲ ਵੈਲਿਡ ਹੈ। ਕਈ ਜਗ੍ਹਾ।